ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹਰ ਮਨੁੱਖ ਨੂੰ ਆਪਣੇ ਕਰਮਾਂ ਦਾ ਕੀਤਾ ਸੁੱਖ ਦੁੱਖ ਭੋਗਣਾ ਪੈਂਦਾ ਹੈ। ਪਿਛਲੇ ਜਨਮ ਜੋ ਵੀ ਆਪਾਂ ਕਰਦੇ ਹਾਂ, ਉਸ ਦਾ ਚੰਗਾ ਜਾਂ ਮਾੜਾ ਆਪਾਂ ਨੂੰ ਇਸ ਧਰਤੀ ਤੇ ਭੋਗਣਾ ਪੈਂਦਾ। ਉਹ ਭਾਵੇਂ ਚੰਗਾ ਹੋਵੇ, ਉਹ ਭਾਵੇਂ ਮਾੜਾ ਹੋਵੇ, ਇਹ ਸਭ ਸਾਡੇ ਕਰਮਾਂ ਤੇ ਹੀ ਨਿਰਭਰ ਕਰਦਾ। ਪਰ ਕੁਝ ਕਰਮ ਐਵੇਂ ਦੇ ਹੁੰਦੇ ਹਨ ਜਿਸ ਨਾਲ ਪਿਛਲੇ ਜਨਮ ਦੇ ਬੁਰੇ ਪਾਪ ਕੰਮ ਖਤਮ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਇਹ ਜੋ ਜ਼ਿੰਦਗੀ ਅੱਜ ਚੱਲ ਰਹੀ ਹੈ, ਇਹ ਸੁੱਖਾਂ ਨਾਲ ਭਰਨੀ ਸ਼ੁਰੂ ਹੋ ਜਾਂਦੀ ਹੈ। ਉਹ ਕਿਹੜੇ ਕੰਮ ਨੇ, ਫਿਰ ਉਹ ਕਿਹੜੇ ਕਰਮ ਹਨ, ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਾਧ ਸੰਗਤ ਜੀ, ਕਿਸੇ ਵੀ ਜੀਅ ਨੂੰ ਰੋਟੀ, ਦਾਣਾ, ਪਾਣੀ ਦੇਣਾ, ਉਹਦਾ ਢਿੱਡ ਭਰਨਾ, ਐਵੇਂ ਦੇ ਕੰਮ ਕਰਨਾ, ਮਾੜਾ ਸਮਾਂ ਉਸ ਦੇ ਨਾਲ ਕੱਟਿਆ ਜਾਂਦਾ ਹੈ। ਮੁਸ਼ਕਲ ਜ਼ਿੰਦਗੀ ਵਿੱਚੋਂ ਦੂਰ ਹੋ ਜਾਂਦੀ ਹੈ, ਆਪਾਂ ਨੂੰ ਸੁੱਖਾਂ ਦੀ ਜ਼ਿੰਦਗੀ ਮਿਲਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਆਪਾਂ ਨੂੰ ਸਭ ਤੋਂ ਜ਼ਿਆਦਾ ਪੁੰਨ ਮਿਲਦਾ ਤਾਂ ਆਪਾਂ ਨੂੰ ਜੀਵਾਂ ਦੀ ਸੇਵਾ ਦਾ ਪੁੰਨ ਮਿਲਦਾ ਹੈ। ਗਾਂ, ਕੁੱਤਾ, ਚਿੜੀ, ਬੇਜ਼ੁਬਾਨਾਂ ਦੀ ਮਦਦ ਕਰਕੇ ਮਿਲਦਾ ਹੈ। ਪਾਣੀ ਦੇਣਾ, ਦਾਣਾ ਪਾਉਣਾ, ਇਹਨਾਂ ਨਾਲ ਬੜੀ ਜਲਦੀ ਤੁਹਾਨੂੰ ਪੁੰਨ ਵਿੱਚ ਵਾਧਾ ਹੁੰਦਾ ਹੈ। ਜੇਕਰ ਤੁਸੀਂ ਦੋ ਦਿਨ ਕਿਸੇ ਜਾਨਵਰ ਨੂੰ ਪਾਣੀ, ਰੋਟੀ ਵੀ ਖਵਾ ਦਿੰਦੇ ਹੋ ਤਾਂ ਆਉਣ ਵਾਲਾ ਮਾੜਾ ਸਮਾਂ ਤੁਹਾਡੇ ਤੋਂ ਕੋਹਾਂ ਦੂਰ ਹੋ ਜਾਂਦਾ ਹੈ। ਰੱਬ ਤਾਂ ਕੁਦਰਤ ਦੇ ਹਰੇਕ ਜੀਅ ਦੇ ਕਣ-ਕਣ ਵਿੱਚ ਵਸਿਆ ਹੋਇਆ ਹੈ। ਜੋ ਜੀਆਂ ਦੀ ਸੇਵਾ ਕਰਦਾ ਹੈ, ਉਹਨੂੰ ਪਰਮਾਤਮਾ ਜ਼ਰੂਰ ਸੁੱਖ ਦਿੰਦੇ ਹਨ। ਰੋਗ ਤੇ ਸੋਗ ਉਸ ਤੋਂ ਮੁਕਤ ਹੋ ਜਾਂਦੇ ਹਨ। ਪੁੰਨ ਹਮੇਸ਼ਾ ਦੂਜਿਆਂ ਦੀ ਮਦਦ ਕਰਕੇ ਵੱਧਦੇ ਹਨ, ਦਾਨ ਪੁੰਨ ਨਾਲ ਵੱਧਦੇ ਹਨ। ਤੁਸੀਂ ਔਖੇ ਵੇਲੇ ਕਿਸੇ ਦਾ ਸਹਾਰਾ ਬਣੋ, ਨਹੀਂ ਬਣੇ ਤਾਂ ਇਹ ਵੀ ਤੁਹਾਡੇ ਜਿਹੜੇ ਕਰਮ ਹਨ ਉਹ ਇਹਦੇ ਵਿੱਚ ਲਿਖੇ ਜਾਂਦੇ ਹਨ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕਿ ਜੇਕਰ ਆਪਾਂ ਆਪਣੀ ਛੱਤ ਤੇ ਪਾਣੀ ਰੱਖਦੇ ਹਾਂ ਤਾਂ ਉਸ ਨਾਲ ਜ਼ਿੰਦਗੀ ਵਿੱਚ ਕੀ ਬਦਲਾਵ ਆਵੇਗਾ। ਬੇਜ਼ੁਬਾਨਾਂ ਦੀ ਮਦਦ ਕਰਨਾ ਸਭ ਤੋਂ ਵੱਡਾ ਪੁੰਨ ਹੈ। ਸੰਗਤ ਜੀ, ਅੱਜ ਗੱਲ ਕਰਾਂਗੇ ਕਿ ਪਾਣੀ ਰੱਖਣ ਨਾਲ ਮਨੁੱਖ ਦੀ ਜ਼ਿੰਦਗੀ ਵਿੱਚ ਕੀ ਬਦਲਾਵ ਆਉਂਦਾ ਹੈ। ਇੱਕ ਗੱਲ ਯਾਦ ਰੱਖਿਓ ਕਿ ਜਦੋਂ ਵੀ ਆਪਣੇ ਘਰ ਬਿਮਾਰੀਆਂ ਆਉਂਦੀਆਂ ਹਨ, ਵੱਡੇ ਵਡੇਰੇ ਲੋਕ ਕਿਹਾ ਕਰਦੇ ਸੀ ਕਿ ਇਹ ਦੋ ਥਾਵਾਂ ਤੋਂ ਆਉਂਦੀਆਂ ਹਨ। ਪਹਿਲਾਂ ਘਰ ਦਾ ਮੁੱਖ ਦਰਵਾਜ਼ਾ ਤੇ ਦੂਜਾ ਘਰ ਦੀ ਛੱਤ। ਪਹਿਲਾਂ ਘਰ ਦੇ ਵੱਡੇ ਵਡੇਰੇ ਕੋਈ ਫਸਲ ਆਉਣੀ, ਕੁਝ ਵੀ ਆਉਣਾ ਤੇ ਕੰਨ ਕੁਝ ਕੰਨ ਜਿਹੜੇ ਸਨ, ਸਿੱਟੇ ਸਨ, ਉਹ ਬੂਹੇ ਅੱਗੇ ਟੰਗਦੇ ਸਨ ਕਿ ਇੱਥੋਂ ਬਰਕਤ ਵਾਸ ਕਰਦੀ ਹੈ। ਬਰੂਹਾਂ ਸਾਫ਼ ਰੱਖੀਆਂ ਜਾਂਦੀਆਂ ਸਨ। ਧੂਣੀ, ਧੁੱਖਾ, ਗੁੱਗਲ ਬਾਲਦੇ ਸੀ, ਘਰੋਂ ਨਕਾਰਾਤਮਕਤਾ ਨੂੰ ਬਾਹਰ ਕੱਢਦੇ ਸੀ। ਮੁੱਖ ਦਰਵਾਜ਼ੇ ਤੋਂ ਭਾਵ ਮੁੱਖ ਸਮਝਦੇ ਸੀ। ਕਈ ਲੋਕ ਘਰ ਦੇ ਆਸੇ-ਪਾਸੇ ਕੋਈ ਲੂਣ ਜਾਂ ਫਿਰ ਕਿੱਲ ਲੱਭਦੇ ਸੀ। ਮਾੜੇ ਵਿਚਾਰ ਜਾਂ ਨਕਾਰਾਤਮਕਤਾ ਇੱਥੇ ਹੀ ਰੁਕ ਜਾਵੇ, ਘਰ ਦੇ ਅੰਦਰ ਨਾ ਜਾਵੇ। ਸਿਆਣੇ ਵੀ ਇੱਕ ਗੱਲ ਕਿਹਾ ਕਰਦੇ ਸੀ ਕਿ ਨਜ਼ਰ ਤਾਂ ਪੱਥਰ ਪਾੜ ਦਿੰਦੀ ਹੈ। ਦੂਜੀ ਗੱਲ, ਛੱਤ ਕਿਹਾ ਜਾਂਦਾ ਸੀ ਕਿ ਰੋਟੀ ਦਾ ਟੁੱਕ ਉੱਤੇ ਸੁੱਟ ਦਿੱਤਾ ਜਾਂਦਾ ਸੀ, ਕਾਂ, ਚਿੜੀ, ਜਨੌਰ ਉੱਡਦਾ ਆਵੇ ਤੇ ਖਾ ਲਵੇ। ਇਸ ਘਰ ਦੇ ਜੀਆਂ ਦੇ ਸਿਰ ਤੇ ਛੱਤ ਦਾ ਆਸਰਾ ਬਣਿਆ ਰਹੇ। ਪੁਰਾਣੇ ਸਮੇਂ ਲੋਕ ਜੇ ਕੁਝ ਕਰਨਾ ਕਰਾਉਣਾ ਹੁੰਦਾ ਸੀ ਤਾਂ ਛੱਤਾਂ ਤੇ ਜਾ ਕੇ ਘਰ ਦੇ ਬੂਹੇ ਅੱਗੇ ਕੁਝ ਸੁੱਟ ਆਉਂਦੇ ਸੀ। ਤਾਂ ਕਰਕੇ ਲੋਕ ਆਪਣੀਆਂ ਛੱਤਾਂ ਦੇ ਮੁੱਖ ਦਰਵਾਜ਼ੇ ਦਾ ਬਹੁਤ ਧਿਆਨ ਰੱਖਦੇ ਸੀ। ਇਸ ਲਈ ਉਹ ਰੋਜ਼ ਛੱਤ ਸਾਫ਼ ਕਰਕੇ ਪਾਣੀ ਤੇ ਚੋਗਾ ਰੱਖਦੇ ਸੀ। ਪਰਮਾਤਮਾ ਮਾੜੇ ਤੋਂ ਬਚਾਈ ਤੇ ਸਿਰ ਤੇ ਛੱਤ ਬਣਾਈ, ਕਿਉਂਕਿ ਚੁਰਾਸੀ ਲੱਖ ਜੂਨਾਂ ਵਿੱਚ ਮਨੁੱਖ ਹੀ ਐਵੇਂ ਜੋ ਪ੍ਰਧਾਨ ਹੈ। ਜੋ ਪਰਮਾਤਮਾ ਨੇ ਆਪਾਂ ਨੂੰ ਮਨੁੱਖ ਬਣਾਇਆ ਤਾਂ ਆਪਣੇ ਜੀਆਂ ਦਾ ਵੀ ਫਰਜ਼ ਹੈ ਕਿ ਆਪਾਂ ਉਹਨਾਂ ਦਾ ਪਾਲਣ ਪੋਸ਼ਣ ਕਰੀਏ। ਪਰ ਜਿਹੜੇ ਬੇਜ਼ੁਬਾਨ ਹਨ, ਜਿਨ੍ਹਾਂ ਦੇ ਹੱਥ ਪੈਰ ਨਹੀਂ ਹਨ, ਉਹ ਉੱਡ ਕੇ ਆਪਣਾ ਜ਼ਰੂਰ ਕੁਝ ਨਾ ਕੁਝ ਲੱਭ ਲੈਂਦੇ ਹਨ। ਪਰ ਜੇਕਰ ਆਪਾਂ ਉਹਨਾਂ ਲਈ ਕੁਝ ਰੱਖਾਂਗੇ ਤਾਂ ਉਹਨਾਂ ਦੇ ਜਿਹੜੇ ਓਟ ਆਸਰਾ ਬਣਾਂਗੇ ਆਪਣੇ ਘਰੋਂ, ਤੇ ਉਹਨਾਂ ਦੀ ਅਸੀਸ ਜਿਹੜੀ ਹੈ ਉਹ ਆਪਾਂ ਨੂੰ ਤਾਰ ਦੇਵੇਗੀ। ਆਪਣੇ ਬੂਹੇ ਦੇ ਅੱਗੇ ਵੀ ਕੋਈ ਭਾਂਡਾ ਭਰ ਕੇ ਰੱਖੋ। ਜਿੰਨੀ ਜਿਸ ਦੀ ਚਾਦਰ ਹੈ, ਜਿੰਨਾ ਜਿਸ ਦਾ ਸਰਦਾ ਹੈ, ਓਨਾ ਕੁ ਜ਼ਰੂਰ ਕਰੋ। ਬੇਜ਼ੁਬਾਨ ਦੀ ਕੀਤੀ ਮਦਦ ਨਾਲ ਪਰਮਾਤਮਾ ਬਹੁਤ ਜਲਦੀ ਖੁਸ਼ ਹੁੰਦੇ ਹਨ। ਕੀੜੀਆਂ ਨੂੰ ਆਟੇ ਦੀ ਮੁੱਠ ਪਾਉਣ ਨਾਲ ਨਿੱਕੀਆਂ ਨਿੱਕੀਆਂ ਜਿਹੜੀਆਂ ਕੀੜੀਆਂ ਹਨ, ਇਹਨਾਂ ਦੀ ਅਸੀਸ ਵੀ ਜਿਹੜੀ ਹੈ ਉਹ ਆਪਣੇ ਘਰ ਸੁੱਖ ਲੈ ਕੇ ਆਉਂਦੀ ਹੈ। ਤੁਸੀਂ ਫਰਸ਼ਾਂ ਤੋਂ ਅਰਸ਼ਾਂ ਤੱਕ ਸਫ਼ਰ ਕਰ ਸਕਦੇ ਹੋ, ਹਰ ਤਰ੍ਹਾਂ ਤੋਂ ਸੁੱਖ ਮਾਣਦੇ ਹੋ। ਆਪਾਂ ਸੁਣਦੇ ਹਾਂ ਕਿ ਜੋ ਦਾਨ ਹੈ ਉਹ ਸਭ ਤੋਂ ਵੱਡਾ ਹੈ। ਜੇ ਆਪਾਂ ਦਾਨ ਕਰਦੇ ਹਾਂ ਤਾਂ ਉਹ ਚੀਜ਼ ਆਪਣੇ ਕੋਲ ਮੁੜ ਕੇ ਆਪਣੇ ਕੋਲ ਆਉਂਦੀ ਹੈ। ਆਪਾਂ ਜੋ ਵੀ ਚੀਜ਼ ਦਿੰਦੇ ਹਾਂ, ਇਸ ਨਾਲ ਹਰ ਕੰਮ ਵਿੱਚ ਕਾਮਯਾਬੀ ਮਿਲਦੀ ਹੈ ਤੇ ਮਨੁੱਖ ਦੀ ਜਿਹੜਾ ਅੰਤਮ ਸਮਾਂ ਹੈ ਉਹ ਵੀ ਸੁਖਾਲਾ ਹੋ ਜਾਂਦਾ ਹੈ। ਤੇ ਗਰਮੀ ਵਿੱਚ ਦਾਣੇ ਦੇ ਰੂਪ ਦੇ ਵਿੱਚ ਕਦੇ ਵੀ ਬਾਜਰਾ ਜਾਂ ਤਿਲ ਨਾ ਪਾਓ। ਇਹ ਗਰਮ ਹੋਣ ਕਰਕੇ ਪਸ਼ੂ ਪੰਛੀ ਬਿਮਾਰ ਹੁੰਦੇ ਹਨ, ਜੋ ਕਿ ਪੁੰਨ ਦੀ ਥਾਂ ਫਿਰ ਪਾਪ ਵੀ ਲੱਗਦਾ ਹੈ। ਜੇ ਪਾਣੀ ਰੋਜ਼ ਰੱਖਦੇ ਹੋ ਤਾਂ ਉਹ ਭਾਂਡਾ ਰੋਜ਼ ਸਾਫ਼ ਕਰਕੇ ਤੇ ਛੱਤ ਤੇ ਰੱਖੋ, ਤੇ ਉਹ ਦਾਣਾ ਪਾਉਂਦੇ ਹੋ ਤਾਂ ਉਹ ਵਿੱਠਾਂ ਵੀ ਹੁੰਦੀਆਂ ਹਨ, ਉਹਨੂੰ ਰੋਜ਼ ਸਾਫ਼ ਕਰਕੇ ਫਿਰ ਪਾਓ। ਕਿਹਾ ਜਾਂਦਾ ਹੈ ਕਿ ਜੇ ਇਹ ਕਰਾਂਗੇ ਤਾਂ ਗਰੀਬੀ ਘਰੋਂ ਕੋਹਾਂ ਦੂਰ ਹੋ ਜਾਵੇਗੀ। ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਕਹਿੰਦੇ ਰਾਜਾ ਜਿਹੜਾ ਸੀ ਉਹ ਹਰ ਇੱਕ ਦਾ ਦੁੱਖ ਸੁੱਖ ਸੁਣਦਾ ਸੀ। ਉਹਦੇ ਕੋਲ ਜੋ ਵੀ ਆਉਂਦਾ ਕਦੇ ਖਾਲੀ ਹੱਥ ਨਾ ਜਾਂਦਾ। ਕਹਿੰਦੇ ਹਰ ਇੱਕ ਦੇ ਮੂੰਹ ਤੇ ਉਹ ਰਾਜੇ ਦੀ ਤਾਰੀਫ ਹੁੰਦੀ ਸੀ। ਕਹਿੰਦੇ ਰਾਜਾ ਤੇ ਰਾਣੀ ਦਾ ਇੱਕ ਨਿਯਮ ਸੀ। ਦਰਿਆ ਦੇ ਕੰਢੇ ਇੱਕ ਸੰਤ ਫਕੀਰ ਬੈਠ ਕੇ ਨਾਮ ਜਪਿਆ ਕਰਦੇ ਸੀ। ਉਹ ਰੋਜ਼ ਕੋਈ ਨਾ ਕੋਈ ਨਵੀਂ ਕਥਾ ਸੁਣਾਇਆ ਕਰਦੇ ਸੀ।
ਜਿਸ ਨੂੰ ਜ਼ਿੰਦਗੀ ਵਿੱਚ ਅਪਣਾ ਕੇ ਜ਼ਿੰਦਗੀ ਦੇ ਦੁੱਖ ਦੂਰ ਹੋ ਸਕਦੇ ਸੀ। ਉਹ ਅੰਮ੍ਰਿਤ ਵੇਲੇ ਰੋਜ਼ ਉਸ ਥਾਂ ਤੇ ਜਾਇਆ ਕਰਦੇ। ਕਹਿੰਦੇ ਅੱਜ ਜਦੋਂ ਉਹ ਜਾਂਦੇ ਸੀ ਤਾਂ ਉਸੇ ਨਗਰ ਦਾ ਕਹਿੰਦੇ ਕਿ ਪਤੀ ਪਤਨੀ ਰੋਜ਼ ਗਲੀਆਂ ਸਾਫ਼ ਕਰਿਆ ਕਰਦੇ ਸੀ। ਕਹਿੰਦੇ ਅੱਜ ਜਦੋਂ ਗਲੀ ਸਾਫ਼ ਕਰਦੇ ਸੀ ਤਾਂ ਰਾਜਾ ਤੇ ਰਾਣੀ ਜਦੋਂ ਕੋਲੋਂ ਲੰਘੇ ਤੇ ਉਹਨਾਂ ਦੂਰੋਂ ਹੀ ਆਉਂਦਿਆਂ ਉਹਨਾਂ ਦਾ ਉਹਨਾਂ ਵੱਲ ਵੇਖ ਕੇ ਮੂੰਹ ਜਿਹੜਾ ਕੰਧ ਵੱਲ ਕਰ ਲਿਆ। ਰਾਜਾ ਬੜਾ ਹੈਰਾਨ ਹੋਇਆ। ਪਹਿਲਾਂ ਤਾਂ ਦੋਵੇਂ ਜਾਣੇ ਚੰਗੀ ਤਰ੍ਹਾਂ ਗਲੀਆਂ ਸਾਫ਼ ਕਰਦੇ ਪਏ ਸੀ, ਪਰ ਸਾਨੂੰ ਦੂਰੋਂ ਆਉਂਦਿਆਂ ਵੇਖ ਕੇ ਦੀਵਾਰ ਵਾਲੇ ਪਾਸੇ, ਕੰਧ ਵਾਲੇ ਪਾਸੇ ਮੂੰਹ ਕਰਕੇ ਬੈਠ ਗਏ। ਇਹਦਾ ਕੀ ਕਾਰਨ ਹੋ ਸਕਦਾ ਹੈ? ਕਹਿੰਦੇ ਰਾਜੇ ਨੇ ਅਗਲੇ ਦਿਨ ਉਹ ਪਤੀ ਪਤਨੀ ਨੂੰ ਦਰਬਾਰ ਦੇ ਵਿੱਚ ਬੁਲਾਇਆ। ਰਾਜਾ ਤੇ ਰਾਣੀ ਬੜੇ ਹਤਾਸ਼ ਸਨ। ਐਸਾ ਕੀ ਵਾਪਰਿਆ ਕਿ ਸਾਨੂੰ ਵੇਖ ਕੇ ਕੰਧ ਵਾਲੇ ਪਾਸੇ ਮੂੰਹ ਕਰ ਲਿਆ? ਜਦੋਂ ਉਹ ਆਏ ਤਾਂ ਉਹ ਦੋਨੋਂ ਜਾਣੇ ਡਰੇ ਹੋਏ ਸੀ ਤੇ ਰਾਜਾ ਪਤਾ ਨਹੀਂ ਕੀ ਕਵੇਗਾ। ਰਾਜੇ ਨੇ ਪੁੱਛਿਆ ਕਿ ਜਦੋਂ ਅਸੀਂ ਸਵੇਰੇ ਲੰਘੇ ਸੀ, ਤੁਸੀਂ ਸਾਨੂੰ ਦੋਹਾਂ ਜਾਣਿਆਂ ਨੂੰ ਦੇਖ ਕੇ ਕੰਧ ਵਾਲੇ ਪਾਸੇ ਮੂੰਹ ਕਿਉਂ ਕਰ ਲਿਆ? ਉਹ ਡਰਦਾ ਹੋਇਆ ਕਹਿੰਦਾ, ਰਾਜਾ, ਜੇ ਸੱਚ ਦੱਸਾਂਗਾ ਤਾਂ ਕੋਈ ਸਜ਼ਾ ਤਾਂ ਨਹੀਂ ਦਿਓਗੇ? ਉਹਨੇ ਕਿਹਾ ਕਿ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸਜ਼ਾ ਨਹੀਂ ਮਿਲੇਗੀ। ਕਿਹਾ, ਰਾਜਾ, ਸਾਰੇ ਨਗਰ ਤੋਂ ਪੁੱਛ ਲਓ, ਤੁਸੀਂ ਬੇਔਲਾਦ ਹੋ। ਜੇਕਰ ਤੁਹਾਡਾ ਕੋਈ ਸਵੇਰ ਸਮੇਂ ਮੂੰਹ ਵੇਖ ਲਵੇ ਤਾਂ ਉਹਦਾ ਸਾਰਾ ਦਿਨ ਮੁਸ਼ਕਲਾਂ 'ਚ ਲੰਘਦਾ, ਉਹਦਾ ਦਿਨ ਮਾੜਾ ਲੰਘਦਾ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤਾਂ ਰਾਜਾ ਚੁੱਪ ਹੋ ਗਿਆ। ਰਾਜੇ ਦੀਆਂ ਅੱਖਾਂ 'ਚ ਨੀਰ ਸੀ। ਰਾਣੀ ਵੀ ਉੱਥੋਂ ਉੱਠ ਕੇ ਤੇ ਆਪਣੇ ਕਮਰੇ 'ਚ ਜਾ ਕੇ ਰੋਣ ਲੱਗੀ। ਰਾਜੇ ਨੇ ਉਹਨੂੰ ਜਾਣ ਲਈ ਕਿਹਾ ਤੇ ਰਾਜਾ ਬੜਾ ਜ਼ਿਆਦਾ ਦੁਖੀ ਹੋਇਆ। ਉਸੇ ਨਗਰ 'ਚ ਉਹ ਸੰਤ ਫਕੀਰ ਜੀ ਦੇ ਕੋਲ ਗਿਆ। ਜਾ ਕੇ ਸੰਤ ਫਕੀਰ ਜੀ ਨੂੰ ਕਿਹਾ ਕਿ ਅਸੀਂ ਇੰਨਾ ਦਾਨ ਪੁੰਨ ਕਰਦੇ ਹਾਂ, ਕੋਈ ਹੀਲਾ ਵਸੀਲਾ ਦੱਸੋ, ਸਾਡੇ ਘਰ ਔਲਾਦ ਨਹੀਂ ਹੈ। ਸੰਤ ਫਕੀਰ ਕਹਿੰਦੇ, ਦੇਖੋ, ਤੁਹਾਡੇ ਕਰਮਾਂ ਵਿੱਚ ਸੱਤ ਜਨਮਾਂ ਵਿੱਚ ਕਹਿ ਲਓ ਕਿ ਔਲਾਦ ਨਹੀਂ ਹੈ, ਨਹੀਂ ਹੋ ਸਕਦੀ। ਉਹ ਵਿਚਾਰੇ ਕਹਿੰਦੇ ਕਿ ਅਸੀਂ ਕੁਝ ਨਹੀਂ ਕਰ ਸਕਦੇ। ਕਹਿੰਦੇ ਕਿ ਹੁਣ ਉਹ ਰਾਜਾ ਬੜਾ ਉਦਾਸ ਰਹਿਣ ਲੱਗਾ। ਇੱਕ ਸੰਤ ਫਕੀਰ ਉੱਥੋਂ ਲੰਘਣ ਦੇ ਸੀ। ਸੰਤ ਫਕੀਰ ਰਾਜੇ ਦੇ ਕੋਲ ਆਏ ਤੇ ਕਿਹਾ, ਰਾਜਾ, ਮੈਂ ਬੜੇ ਦਿਨਾਂ ਤੋਂ ਭੁੱਖਾ, ਜੇ ਤੂੰ ਚਾਹੇ ਤਾਂ ਮੈਨੂੰ ਪ੍ਰਸ਼ਾਦਾ ਖਵਾ ਦੇ। ਰਾਜੇ ਨੇ ਬੜੇ ਆਦਰ ਸਤਿਕਾਰ ਨਾਲ ਉਹਨਾਂ ਦੇ ਪੈਰ ਧੋਤੇ। ਰਾਣੀ ਨੇ ਬੜੇ ਪਿਆਰ ਨਾਲ ਪ੍ਰਸ਼ਾਦਾ ਛਕਾਇਆ। ਉਹ ਸੰਤ ਫਕੀਰ ਜਾਣ ਲੱਗਿਆ ਕਹਿੰਦੇ, ਰਾਜਨ, ਤੇਰੇ ਕਰਮਾਂ 'ਚ ਸੱਤ ਸੱਤ ਜਨਮਾਂ 'ਚ ਵੀ ਔਲਾਦ ਨਹੀਂ, ਪਰ ਤੂੰ ਇੰਨੀ ਚੰਗੀ ਸੇਵਾ ਕੀਤੀ ਹੈ ਤੇ ਉਹਨਾਂ ਨੂੰ ਕੁਝ ਮੁੱਠ ਚੌਲਾਂ ਦੇ ਦਾਣਿਆਂ ਦੀ ਦਿੰਦੇ ਹਨ। ਕਹਿੰਦੇ ਕਿ ਖੀਰ ਪਕਾ, ਦੋਵੇਂ ਜਾਣੇ ਖਾ ਲਓ। ਰਾਣੀ ਇਹ ਸੁਣ ਕੇ ਚਲੀ ਜਾਂਦੀ।
ਸੰਤ ਫਕੀਰ ਕਹਿੰਦੇ ਕਿ ਗੱਲ ਸੁਣ, ਤੈਨੂੰ ਜਿਹੜਾ ਇੱਕ ਨਾ ਪੁੱਤਰ ਦੀ ਦਾਤ ਪ੍ਰਾਪਤ ਹੋਏਗੀ, ਪਰ ਉਹਦੀ ਉਮਰ ਸਿਰਫ ਪੰਜੀ ਵਰ੍ਹੇ ਹੋਏਗੀ। ਤੇ ਇਸ ਤੋਂ ਬਾਅਦ ਇੰਨਾ ਕਹਿ ਕੇ ਉਹ ਇੱਥੋਂ ਚਲੇ ਗਏ। ਹੁਣ ਉਹ ਸੋਚਦਾ ਕਿ ਚੱਲ ਲੋਕ ਮੈਨੂੰ ਬੇਔਲਾਦ ਕਹਿੰਦੇ ਹਨ, ਮੈਨੂੰ ਵੇਖ ਕੇ ਮੂੰਹ ਫੇਰ ਲੈਂਦੇ ਹਨ, ਇਹ ਤਾਂ ਨਹੀਂ ਹੋਏਗਾ। ਕੁਝ ਸਮਾਂ ਲੰਘਿਆ ਤੇ ਕਹਿੰਦੇ ਉਹਨਾਂ ਦੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਹੁਣ ਇੱਥੇ ਗੱਲ ਇਹ ਮੰਨਣ ਵਾਲੀ ਵੀ ਕਿ ਉਹਦੇ ਕਰਮਾਂ 'ਚ ਸੱਤ ਸਾਲ ਭਾਵੇਂ ਸੱਤ ਜਨਮ ਉਹਦੇ ਕਰਮਾਂ 'ਚ ਸੱਤ ਜਨਮ ਉਹਨਾਂ ਦੇ ਘਰ ਔਲਾਦ ਨਹੀਂ ਸੀ ਹੋਣੀ, ਪਰ ਉਹਨਾਂ ਸੰਤ ਫਕੀਰ ਨੂੰ ਕਹਿੰਦੇ ਕਿ ਪ੍ਰਸ਼ਾਦਾ ਛਕਾਇਆ ਤੇ ਜਿਹੜੇ ਸੰਤ ਫਕੀਰ ਗੁਰੂ ਪੀਰ ਹੁੰਦੇ ਹਨ, ਇਹਨਾਂ ਦਾ ਤਾਂ ਰੱਬ ਵੀ ਕਿਹਾ ਨਹੀਂ ਮੋੜਦਾ, ਤੇ ਉਹਦੇ ਘਰ ਔਲਾਦ ਦੀ ਪ੍ਰਾਪਤੀ ਹੋ ਗਈ। ਇਸ ਲਈ ਘਰ ਆਏ ਨੂੰ ਕਦੇ ਵੀ ਭੁੱਖਾ ਨਾ ਜਾਣ ਦੇਵੋ। ਕਹਿੰਦੇ ਕਿ ਹੁਣ ਉਹਨਾਂ ਦੇ ਘਰ ਔਲਾਦ ਦੀ ਪ੍ਰਾਪਤੀ ਹੋ ਗਈ। ਰਾਜਾ ਹੁਣ ਸਭ ਕੁਝ ਭੁੱਲ ਗਿਆ ਤੇ ਰਾਜਾ ਹੁਣ ਬੜੇ ਲਾਡਾਂ ਚਾਵਾਂ ਦੇ ਨਾਲ ਉਹਨੂੰ ਪਾਲਦਾ। ਕਹਿੰਦੇ ਉਹ ਬੜਾ ਜ਼ਿਆਦਾ ਚੰਗੇ ਕਰਮ ਕਰਦਾ। ਹੁਣ ਉਹਦਾ ਪੁੱਤਰ ਜਿਹੜਾ ਸੀ ਰਾਜੇ ਦਾ, ਉਹ ਅਠਾਰਾਂ ਕੁ ਵਰ੍ਹਿਆਂ ਦਾ ਹੋ ਗਿਆ। ਕਹਿੰਦੇ ਹੁਣ ਇਹ ਰਾਜਾ ਬੜਾ ਜ਼ਿਆਦਾ ਸੁਪੰਨ ਸੀ, ਹਰ ਪਾਸੇ ਇਹਦੀ ਚਰਚਾ ਸੀ, ਇਹ ਬੜਾ ਜ਼ਿਆਦਾ ਚੰਗਾ ਤੇ ਸਿਆਣਾ ਸੀ। ਕਹਿੰਦੇ ਨਾਲ ਦੇ ਰਾਜੇ ਦੇ ਨਾਲ ਇਹਦੇ ਲਈ ਆਪਣੀ ਧੀ ਦਾ ਰਿਸ਼ਤਾ ਭੇਜਿਆ। ਕਹਿੰਦੇ ਰਾਜੇ ਨੇ ਸੋਚਿਆ ਕਿ ਜੇਕਰ ਮੈਂ ਲੰਮੇ ਅਰਸੇ ਤੱਕ ਇੰਤਜ਼ਾਰ ਕਰਦਾ ਰਿਹਾ ਤੇ ਮੇਰੇ ਪੁੱਤਰ ਨੇ ਅਕਾਲ ਚਲਾਣੇ ਕਰ ਜਾਣਾ ਹੈ, ਕਿਉਂ ਨਾ ਮੈਂ ਇਹਦਾ ਵਿਆਹ ਕਰਦਾ ਹਾਂ, ਘੱਟ ਤੋਂ ਘੱਟ ਮੇਰਾ ਵੰਸ਼ ਤੇ ਜਿਹੜਾ ਉਹ ਚੱਲਦਾ ਰਹੇਗਾ। ਰਾਜੇ ਨੇ ਉਹ ਜਿਹੜਾ ਪ੍ਰਸਤਾਵ ਸੀ ਵਿਆਹ ਵਾਲਾ, ਉਹ ਸਵੀਕਾਰ ਕਰ ਲਿਆ। ਕਹਿੰਦੇ ਕੁਝ ਦਿਨ ਲੰਘੇ ਤੇ ਰਾਜੇ ਨੇ ਉਹਦਾ ਵਿਆਹ ਕਰ ਦਿੱਤਾ। ਹੌਲੀ ਹੌਲੀ ਸਮਾਂ ਲੰਘਣ ਲੱਗਾ ਤੇ ਹੁਣ ਉਹ ਦਿਨ ਆ ਗਿਆ ਜਦੋਂ ਉਹਦੀ ਉਮਰ ਕੁਝ ਦਿਨ ਹੀ ਬਾਕੀ ਸੀ। ਰਾਜਾ ਤੇ ਰਾਣੀ ਅੰਮ੍ਰਿਤ ਵੇਲੇ ਦੋਨੋਂ ਜਾਣੇ ਉਹ ਸੰਤ ਫਕੀਰ ਦੀ ਕਥਾ ਸੁਣਨ ਜਾਇਆ ਕਰਦੇ। ਕਹਿੰਦੇ ਆਉਂਦੇ ਸਮੇਂ ਜੋ ਵੀ ਉਹਨਾਂ ਨੂੰ ਗਰੀਬ ਮਸਕੀਨ ਮਿਲਦਾ, ਉਹਨਾਂ ਦੀ ਮਦਦ ਕਰਦੇ। ਜਿਹੜੀ ਉਹਦੀ ਪਤਨੀ ਸੀ, ਉਹ ਇੰਨੇ ਗੁਣਾਂ ਵਾਲੀ ਸੀ ਕਿ ਅੰਮ੍ਰਿਤ ਵੇਲੇ ਉੱਠ ਕੇ ਉਹ ਪਹਿਲਾਂ ਪਹਿਲਾਂ ਸਭ ਤੋਂ ਕੰਮ ਕਰਦੀ ਕਿ ਚਿੜੀਆਂ ਪਰਿੰਦਿਆਂ ਇਹਨਾਂ ਨੂੰ ਦਾਣਾ ਪਾਇਆ ਕਰਦੀ, ਚੋਗਾ ਪਾਇਆ ਕਰਦੀ। ਚੋਗਾ ਪਾਇਆ ਬਿਨਾਂ ਉਹ ਪਾਣੀ 'ਚ ਮੂੰਹ ਦਾ ਘੁੱਟ ਵੀ ਨਾ ਪਾਇਆ ਕਰਦੀ। ਕਹਿੰਦੇ ਫਿਰ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈਂਦੀ। ਫਿਰ ਕਹਿੰਦੇ ਕਿਸੇ ਰਾਹ ਪਾਂਧੀ ਨੂੰ ਪ੍ਰਸ਼ਾਦਾ ਛਕਾ ਕੇ ਤੇ ਫਿਰ ਆਪ ਖਾਇਆ ਕਰਦੀ। ਉਹਦੇ 'ਚ ਬੜੇ ਜ਼ਿਆਦਾ ਐਸੇ ਗੁਣ ਸਨ ਜਿਸ ਤੋਂ ਸਾਰੇ ਜਾਣੇ ਉਸ ਤੋਂ ਉਹਦਾ ਗੁਣ ਗਾਨ ਗਾਇਆ ਕਰਦੇ ਸਨ। ਜੇ ਕੋਈ ਸਿਆਣਾ ਹੋਵੇ ਤਾਂ ਉਹਦੇ ਵਰਗਾ ਹੋਵੇ। ਕਹਿੰਦੇ ਕਿ ਹੁਣ ਹੌਲੀ ਹੌਲੀ ਸਮਾਂ ਲੰਘਣ ਲੱਗਾ। ਅੱਜ ਉਹਨੇ ਪ੍ਰਸ਼ਾਦਾ ਪਾਣੀ ਜਦੋਂ ਬਣਾ ਕੇ ਰੱਖਿਆ ਤੇ ਰਾਜੇ ਨੂੰ ਹੁਣ ਪਤਾ ਲੱਗ ਗਿਆ ਕਿ ਮੇਰੇ ਪੁੱਤਰ ਦੇ ਅਕਾਲ ਚਲਾਣੇ ਸਿਰਫ ਚਾਰ ਦਿਨ ਬਾਕੀ ਹਨ।
ਕਹਿੰਦੇ ਹੁਣ ਉਹ ਵਿਚਾਰੇ ਨਾ ਕਿਸੇ ਨੂੰ ਦੱਸ ਸਕਦੇ ਸੀ, ਬਾਕੀ ਵੀ ਪਰੇਸ਼ਾਨ ਹੋਣਗੇ। ਉਹ ਸੋਚ-ਸੋਚ ਕੇ ਬਿਮਾਰ ਹੋ ਕੇ ਮੰਜੇ ਤੇ ਪੈ ਗਿਆ। ਹੁਣ ਉਹਦਾ ਜਿਹੜਾ ਪੁੱਤਰ ਸੀ ਉਹਦੇ ਕੋਲ ਆਸੇ-ਪਾਸੇ ਰਹਿ ਕੇ ਉਹਦੀ ਜਿਹੜੀ ਮਦਦ ਕਰਨ ਲੱਗਾ, ਉੱਠਣ ਬੈਠਣ 'ਚ, ਪ੍ਰਸ਼ਾਦੇ ਦਾ ਪਾਣੀ ਖਵਾਉਣ 'ਚ। ਕਹਿੰਦੇ ਉਹਦੀ ਪਤਨੀ ਪ੍ਰਸ਼ਾਦਾ ਪਾਣੀ ਬਣਾ ਕੇ ਉਹਦਾ ਇੰਤਜ਼ਾਰ ਕਰਨ ਲੱਗੀ, ਜਦੋਂ ਆਏਗਾ ਉਦੋਂ ਖਾ ਲਵੇਗਾ। ਕਹਿੰਦੇ ਉਸੇ ਨਗਰ 'ਚ ਜਿਹੜਾ ਬਜ਼ੁਰਗ ਬਾਬਾ ਰਿਹਾ ਕਰਦਾ ਸੀ, ਉਹਦੀ ਕੋਈ ਜਿਹੜਾ ਇੱਕੋ ਧੀ ਸੀ ਤੇ ਉਹਦਾ ਉਹਨੇ ਵਿਆਹ ਕਰ ਦਿੱਤਾ ਸੀ। ਲੋਕਾਂ ਦੇ ਘਰੋਂ ਮੰਗ ਕੇ ਉਹ ਖਾਇਆ ਕਰਦਾ ਸੀ। ਹੁਣ ਰੋਜ਼ ਮੰਗਿਆ ਕਰਦਾ ਸੀ ਤੇ ਕੋਈ ਦਿੰਦਾ ਸੀ ਤੇ ਕੋਈ ਨਹੀਂ ਦਿੰਦਾ ਸੀ। ਕਹਿੰਦੀ ਉਹਦੀ ਧੀ ਦਾ ਜਿਹੜਾ ਘਰ ਵਾਲਾ ਸੀ ਬੜਾ ਮਾਰਦਾ ਕੁੱਟਦਾ ਸੀ। ਹਾਰ ਕੇ ਉਹ ਆਪਣੀ ਧੀ ਨੂੰ ਆਪਣੇ ਘਰ ਲੈ ਆਇਆ। ਉਹਦੀ ਧੀ ਨੇ ਇੱਕ ਬੱਚੇ ਨੂੰ ਜਨਮ ਦੇਣਾ ਸੀ। ਕਹਿੰਦੇ ਕਿ ਜਦੋਂ ਉਹ ਘਰ ਲੈ ਕੇ ਆਇਆ ਤਾਂ ਦਾਈ ਨੇ ਕਿ ਤੇਰੀ ਧੀ ਨੇ ਕਿੰਨੇ ਦਿਨ ਹੋ ਗਏ ਕੁਝ ਨਹੀਂ ਖਾਧਾ, ਜਾ ਤੇ ਇਹਦੇ ਲਈ ਕੁਝ ਲੈ ਕੇ ਆ। ਕਹਿੰਦੇ ਇੱਧਰ ਉਹਨੇ ਇੱਕ ਬੱਚੇ ਨੂੰ ਜਨਮ ਦਿੱਤਾ। ਕਹਿੰਦੇ ਉਹ ਮੰਗਤਾ ਸਾਰਿਆਂ ਦੇ ਘਰ ਗਿਆ ਤੇ ਪਰ ਕਿਸੇ ਵੀ ਖਾਣ ਲਈ ਕੁਝ ਨਾ ਦਿੱਤਾ। ਹਾਰ ਥੱਕ ਕੇ ਉਸੇ ਰਾਜੇ ਦੇ ਮਹਿਲ ਦੇ ਅੱਗੇ ਆ ਗਿਆ। ਕਹਿੰਦੇ ਉਹਨੇ ਉੱਚੀ ਸਾਰੀ ਹੋਕਾ ਲਾਇਆ ਕਿ ਜੇ ਕੋਈ ਹੈ ਤੇ ਮੇਰੇ ਠੂਠੇ ਦੇ ਵਿੱਚ ਕੁਝ ਪਾ ਦਿਓ। ਹੁਣ ਉਹ ਜਿਹੜਾ ਸੀ ਉਹ ਸੋਚਦੀ ਕਿ ਮੇਰਾ ਜਿਹੜਾ ਘਰ ਵਾਲਾ ਹੈ ਉਹ ਅਜੇ ਪਿਤਾ ਜੀ ਦੇ ਕੋਲ ਬੈਠਾ ਹੈ, ਉਹਨੇ ਜਿਹੜਾ ਅਜੇ ਪਤਾ ਨਹੀਂ ਕਦੋਂ ਆਉਣਾ, ਇਹ ਵਿਚਾਰਾ ਉੱਚੀ ਉੱਚੀ ਹੋਕਾ ਦੇ ਰਿਹਾ ਹੈ, ਇਹਦਾ ਜਿਹੜਾ ਠੂਠਾ ਭਰ ਦੇਵਾਂ। ਉਹਨੇ ਜਿਵੇਂ ਥਾਲੀ ਵੱਖ-ਵੱਖ ਪਦਾਰਥ ਬਣਾਏ ਸਨ, ਉਹ ਜਾ ਕੇ ਉਹ ਬਜ਼ੁਰਗ ਬਾਬੇ ਦੇ ਉਹਦੀ ਥਾਲੀ ਵਿੱਚ ਪਾ ਕੇ ਤੇ ਆ ਗਈ। ਉੱਧਰ ਧਰਮਰਾਜ ਨੇ ਇੱਕ ਸੱਪ ਨੂੰ ਭੇਜਿਆ ਜਾ ਕੇ ਉਹਦੇ ਸਵਾਸ ਹਰਨ ਕਰਨ ਦੇ ਲਈ। ਉਹਦਾ ਸਮਾਂ ਹੋ ਗਿਆ ਸਵਾਸ ਹਰਨ ਦਾ। ਕਹਿੰਦੇ ਉਹ ਸੱਪ ਆਇਆ ਤੇ ਜਿਵੇਂ ਹੀ ਉਹ ਆਪਣੇ ਉਹ ਪਿਤਾ ਜੀ ਦੇ ਜਿਹੜੇ ਕਮਰਾ ਸੀ ਉਸ ਤੋਂ ਬਾਹਰ ਆਇਆ ਤੇ ਸੱਪ ਉਹਨੂੰ ਡੰਗਣ ਲਈ ਜਿਵੇਂ ਉਹਦੇ ਪੈਰ ਤੇ ਡੰਗਦਾ। ਪਰ ਕਹਿੰਦੇ ਕਿ ਉੱਧਰ ਜਿਹੜੀ ਉਹ ਬੀਬੀ ਸੀ ਉਹਨੇ ਜਦੋਂ ਬੱਚੇ ਨੂੰ ਜਨਮ ਦਿੱਤਾ ਸੀ, ਕਈ ਦਿਨਾਂ ਦੀ ਭੁੱਖੀ ਸੀ। ਉਹ ਪਰਮਾਤਮਾ ਅੱਗੇ ਅਰਦਾਸ ਕਰਦੀ, ਪਰਮਾਤਮਾ ਜਿਹਨੇ ਮੇਰਾ ਢਿੱਡ ਭਰਿਆ, ਜੇ ਮੇਰਾ ਢਿੱਡ ਨਾ ਭਰਦਾ ਤੇ ਮੇਰੇ ਜਵਾਕ ਨੂੰ ਦੁੱਧ ਨਹੀਂ ਸੀ ਮਿਲਣਾ, ਇਹਨੇ ਵੀ ਅਕਾਲ ਚਲਾਣਾ ਕਰ ਜਾਣਾ ਸੀ, ਮੈਂ ਵੀ ਅਕਾਲ ਚਲਾਣਾ ਕਰ ਜਾਣੇ ਸਨ। ਜਿਹਨੇ ਮੇਰਾ ਢਿੱਡ ਭਰਿਆ ਤੇ ਮੇਰੇ ਛੋਟੇ ਜਿਹੇ ਬੱਚੇ ਦੀ ਜਾਨ ਬਖਸ਼ੀ, ਇਹਨੂੰ ਦੁੱਧ ਦੀ ਜਿਹੜੀ ਸੀ ਉਹ ਆਸ ਮੇਰੇ ਤੋਂ ਸੀ, ਉਹਦੀ ਆਸ ਪੂਰੀ ਹੋਈ। ਪਰਮਾਤਮਾ ਉਹਦਾ ਸੁਹਾਗ ਹਮੇਸ਼ਾ ਬਣਾ ਕੇ ਰੱਖੀ, ਉਹਨਾਂ ਦੇ ਘਰ ਅੰਨ ਤੇ ਧਨ ਦੇ ਭੰਡਾਰ ਹਮੇਸ਼ਾ ਬਣਾ ਕੇ ਰੱਖੀ ਤੇ ਉਹਦੇ ਤੇ ਮਿਹਰ ਭਰਿਆ ਹੱਥ ਰੱਖੀ। ਕਹਿੰਦੇ ਜਿਵੇਂ ਹੀ ਉਹਨੇ ਅਰਦਾਸ ਕੀਤੀ ਉਹ ਸੱਪ ਡੰਗ ਮਾਰੀ ਜਾਵੇ ਪਰ ਉਸ ਤੇ ਕੋਈ ਅਸਰ ਨਾ ਹੋਵੇ। ਕਹਿੰਦੇ ਹੁਣ ਉਹ ਸੱਪ ਹਾਰ ਥੱਕ ਕੇ ਧਰਮਰਾਜ ਦੇ ਕੋਲ ਵਾਪਸ ਗਿਆ। ਉਧਰ ਪਿਤਾ ਜੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਕਿ ਕਹਿੰਦੇ ਕਿ ਹੁਣ ਧਰਮਰਾਜ ਕਿਹਾ ਕਿ ਤੂੰ ਕੱਲ੍ਹ ਕਿਉਂ ਆ ਗਿਆ, ਤੈਨੂੰ ਪਤਾ ਨਹੀਂ ਅੱਜ ਉਹਦਾ ਅੰਤਮ ਦਿਨ ਸੀ। ਕਹਿੰਦੇ ਜੀ ਮੈਂ ਉਹਨੂੰ ਇੰਨੇ ਡੰਗ ਮਾਰੇ ਪਰ ਉਹਦੇ ਤੇ ਕੋਈ ਅਸਰ ਨਹੀਂ ਹੋਇਆ। ਹੁਣ ਧਰਮਰਾਜ ਕਹਿੰਦਾ ਕਿ ਮੈਂ ਜਾਂਦਾ ਹਾਂ। ਜਿਵੇਂ ਧਰਮਰਾਜ ਗਿਆ ਤੇ ਕਹਿੰਦੇ ਕਿ ਉੱਥੇ ਉਹਨੇ ਦੇਖਿਆ ਕਿ ਜਿਵੇਂ ਪਰਮਾਤਮਾ ਆਪ ਉਹਦੀ ਮਦਦ ਕਰਦਾ ਪਿਆ ਹੋਵੇ। ਉਹਨੇ ਕਿਹਾ ਜੀ ਇਹ ਤਾਂ ਵਿਧੀ ਵਿਧਾਨ ਹੈ, ਜੋ ਆਇਆ ਉਹਨੇ ਜਾਣਾ ਹੀ ਹੈ। ਅੱਗੋਂ ਪਰਮਾਤਮਾ ਨੇ ਕਿਹਾ ਜਿਹੜੀ ਅਸੀਸ ਤੇ ਪੁੰਨਾਂ ਦੀ ਪੋਟਲੀ ਹੁੰਦੀ ਹੈ, ਜਦੋਂ ਕਿਸੇ ਦੀ ਭਰ ਜਾਂਦੀ ਹੈ ਤਾਂ ਫਿਰ ਜੋ ਲੇਖ ਹਨ ਉਹ ਬਦਲ ਜਾਂਦੇ ਹਨ। ਤੂੰ ਜਾ ਤੇ ਇਹਦੀ ਉਮਰ ਇੰਨੀ ਲਿਖ ਕੇ ਲੋਕਾਂ ਦਾ ਭਲਾ ਕਰ ਦੇ, ਇਹ ਬੁਢਾਪੇ 'ਚ ਜਾਵੇ। ਇੰਨਾ ਕਹਿ ਕੇ ਉਹ ਚਲਾ ਗਿਆ ਤੇ ਹੁਣ ਉਹਦੇ ਪਿਤਾ ਜੀ ਨੂੰ ਇਹ ਸੀ ਕਿ ਅਗਲਾ ਦਿਨ ਚੜ੍ਹ ਗਿਆ ਤੇ ਮੇਰੇ ਪੁੱਤਰ ਦੇ ਅਕਾਲ ਚਲਾਣੇ ਹੋ ਗਏ ਹੋਣਗੇ। ਉਹ ਹੌਲੀ ਹੌਲੀ ਆਪਣੇ ਰਿੜਦਾ ਹੋਇਆ ਬਾਹਰ ਆਇਆ, ਪਰ ਉਹਦਾ ਪੁੱਤਰ ਉਹਨੂੰ ਦੇਖ ਕੇ ਭੱਜ ਕੇ ਆਇਆ, ਪਿਤਾ ਜੀ ਤੁਸੀਂ ਕਿਵੇਂ ਬਾਹਰ ਆਏ ਹੋ? ਉਹਨੇ ਆਪਣੇ ਪੁੱਤਰ ਨੂੰ ਦੇਖ ਕੇ ਬੜਾ ਖੁਸ਼ ਹੋਇਆ ਪਰ ਬੋਲਿਆ ਕੁਝ ਨਹੀਂ। ਹੁਣ ਉਹ ਸੰਤ ਫਕੀਰ ਜਿਹਨੇ ਉਹਨੂੰ ਪੁੱਤਰ ਦੀ ਦਾਤ ਬਖਸ਼ੀ ਸੀ, ਉਹ ਉੱਥੋਂ ਲੰਘਦੇ ਹਨ। ਉਹ ਸਾਰੀ ਗੱਲਬਾਤ ਹੁਣ ਉਹ ਸੰਤ ਫਕੀਰ ਤੋਂ ਪੁੱਛਦਾ। ਸੰਤ ਫਕੀਰ ਹੁਣ ਜਾਣੇ ਜਾਣ ਸਨ। ਉਹਨਾਂ ਕਿਹਾ ਕਿ ਦੇਖ ਤੇਰੀ ਜਿਹੜੀ ਨੂੰਹ ਹੈ ਉਹ ਇੰਨੀ ਜ਼ਿਆਦਾ ਚੰਗੀ ਹੈ, ਕਹਿੰਦੇ ਕਿ ਰੋਜ਼ ਉਹ ਚਿੜੀਆਂ ਪਰਿੰਦਿਆਂ ਨੂੰ ਦਾਣਾ ਪਾਉਂਦੀ ਹੈ, ਫਿਰ ਕੁਝ ਆਪਣੇ ਮੂੰਹ 'ਚੋਂ ਪਾਉਂਦੀ ਹੈ, ਕਿਸੇ ਨੂੰ ਪ੍ਰਸ਼ਾਦਾ ਛਕਾ ਕੇ ਤੇ ਫਿਰ ਆਪ ਖਾਂਦੀ ਹੈ। ਕਹਿੰਦੇ ਉਸ ਦਿਨ ਉਹਨੇ ਪ੍ਰਸ਼ਾਦਾ ਪਾਣੀ ਆਪਣੇ ਘਰ ਵਾਲੇ ਲਈ ਬਣਾਇਆ, ਪਰ ਕੋਈ ਮੰਗਣ ਵਾਲਾ ਆਇਆ ਤੇ ਉਹਨੂੰ ਦਿੱਤਾ ਤੇ ਉਹਦੀ ਧੀ ਦੀ ਅਸੀਸ ਤੇਰੇ ਪੁੱਤਰ ਦੀ ਜਾਨ ਬਚਾ ਦਿੱਤੀ। ਰਾਜੇ ਨੂੰ ਜਦੋਂ ਇਹ ਪਤਾ ਲੱਗਾ ਤੇ ਰਾਜਾ ਹੁਣ ਅੰਮ੍ਰਿਤ ਵੇਲੇ ਪਰਮਾਤਮਾ ਦਾ ਨਾਮ ਵੀ ਲੈਂਦਾ ਤੇ ਨਾਲ ਲੋਕਾਂ ਦਾ ਢਿੱਡ ਵੀ ਭਰਦਾ। ਕਹਿੰਦੇ ਕਿ ਇਸ ਤਰ੍ਹਾਂ ਉਹਦੀ ਉਮਰ ਵੀ ਵੱਧ ਗਈ ਤੇ ਉਹਦੇ ਘਰੋਂ ਕਲੇ ਕਲੇਸ਼ ਜਿਹੜਾ ਸੀ ਉਹ ਵੀ ਖਤਮ ਹੋ ਗਿਆ। ਇਸ ਲਈ ਕਿਹਾ ਜਾਂਦਾ ਹੈ ਕਿ ਜੋ ਅੰਨ ਦਾ ਦਾਨ ਕਰਦਾ ਹੈ ਉਹਦੇ ਘਰ ਹਮੇਸ਼ਾ ਸੁੱਖ ਤੇ ਸਮਰਿੱਧੀ ਵਾਸ ਕਰਦੀ ਹੈ। ਅੰਨ ਦਾ ਦਾਨ ਮਨੁੱਖ ਨੂੰ ਹਮੇਸ਼ਾ ਆਬਾਦ ਕਰ ਦਿੰਦਾ ਹੈ। ਉਹਦੀ ਛੋਟੀ ਉਮਰ 'ਚ ਜਿਹਦੇ ਭੈ ਹੋਵੇ ਅਕਾਲ ਚਲਾਣੇ ਹਨ ਉਹ ਵੀ ਉਸ ਤੋਂ ਟਾਲ ਦਿੰਦਾ ਹੈ। ਅੰਨ ਦਾ ਦਾਨ ਸਭ ਤੋਂ ਉੱਤਮ ਦਾਨ ਹੈ। ਫਿਰ ਸੰਗਤ ਜੀ, ਜਿਸ ਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਸ਼ੇਅਰ ਜ਼ਰੂਰ ਕਰੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਲਿਖਣਾ ਤੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।